ਅਸੀਂ ਆ ਗਏ ਹੋਟਲ 'ਚ ਵਾਪਸ।
ਇੱਥੇ ਇੱਥੇ
ਗੱਡੀ ਆਉਂਦੀ ਆ ਪਿੱਛੇ ਬੱਚੇ।
ਫੁੱਲਾਂ ਦੇ ਤੇ
ਆਹ ਸਾਡਾ ਹੋਟਲ ਆ।
ਅੱਛਾ।
ਉਹੀ ਆਮ ਦੂਮ ਜਿਹੜਾ ਵੀ
ਆਹ ਇੱਥੋਂ ਪਾਣੀ ਆਪਾਂ ਭਰ ਸਕਦੇ ਹਾਂ।
ਪਹਿਲਾਂ ਆਪਾਂ ਪਹਿਲਾਂ ਆਪਣਾ ਕਮਰਾ ਲਈਏ, ਉਹਦੀ ਸਿਚੁਏਸ਼ਨ ਵੇਖੀਏ।
ਹਾਂ।
ਉਹ ਆਪਣਾ ਘਰ।
ਕਿੰਨੇ ਵਜੇ ਕਿਹਾ ਸੀ ਉਹਨਾਂ ਨੇ? ਛੇ ਵਜੇ ਚਾਬੀ ਦੇਵਾਂਗੇ।
ਤਿੰਨ ਤੋਂ ਛੇ।
ਹਮ। ਤੂੰ ਚਾਬੀ ਲੈ, ਮੈਂ ਕਿ ਮੈਂ ਫਿਰ ਚੁੱਕ ਕੇ ਲਿਆਉਂਦੇ ਸਮਾਨ ਆਪਣਾ। ਹਾਂ, ਹੋਟਲ ਦੇ ਨਾਲ ਹੀ ਝੀਲ ਆ, ਇੱਕ ਉਧਰ ਝੀਲ ਆ। ਉਹ ਨਾਲ ਹੀ ਉਧਰ ਇੰਡੀਅਨ ਰੈਸਟੋਰੈਂਟ ਆ, ਜਿੱਥੇ ਆਪਾਂ ਉਦੋਂ ਚਾਹ ਤੇ ਸਮੋਸੇ ਖਾ ਕੇ ਗਏ ਸੀ, ਚਾਹ ਪੀ ਕੇ ਗਏ ਸੀ। ਬੱਚੇ ਲੈਣ ਗਏ ਚਾਬੀ ਹੋਟਲ ਦੀ, ਫਿਰ ਜਾਂਦੇ ਹੋਟਲ ਦੇ ਅੰਦਰ ਕਮਰੇ।
ਤਿੰਨ ਨੰਬਰ ਆਪਣਾ ਰੂਮ।
ਆ ਮੈਂ ਇਹ ਆ ਭਾਂਡੇ ਮਿਲੇ ਸਾਨੂੰ ਕਿਚਨ ਦੇ, ਕਿਉਂਕਿ ਅੰਦਰ ਕਿਚਨ ਵੀ ਆ ਹੋਟਲ ਦੇ ਕਮਰੇ ਦੇ ਵਿੱਚ।
ਤੇ ਰੂਮ ਬੋਲਣਾ ਕੀ ਹੋ?
ਕੀ ਕੀ ਭਾਂਡਾ ਮਿਲਿਆ ਦਿਖਾਈ।
ਅੰਦਰ ਜਾ ਕੇ ਦੇਖ।
ਚਲੋ ਪਹਿਲਾਂ ਆਪਾਂ ਖੋਲੀਏ।
ਆ ਵਾਈਫਾਈ ਇਨਫੋਰਮੇਸ਼ਨ ਦਿੱਤੀ।
ਹਾਂ।
ਤਾਂ ਹੈਗਾ ਹੀ।
ਤੇ ਇਹਦਾ ਆਪਣਾ ਸਮਾਨ ਤਾਂ ਲੈ ਆਓ।
ਕਮਰੇ 'ਚ ਪਹਿਲਾਂ ਸੈਟਿੰਗ ਕਰਕੇ ਫੇਰ
ਮੈਨੂੰ ਲੱਗਿਆ ਸਮਾਨ ਲੈਣ ਗਏ ਆ।
ਤੈਨੂੰ ਇੰਨੇ ਚੰਗੇ
ਅਸੀਂ ਤਾਂ ਬੈਠੇ ਆ।
ਬਹਿ ਗਏ ਆ।
ਅਸੀਂ ਉਹਨਾਂ ਨੂੰ ਬਹਿ ਜੀਏ। ਚਲੋ।
ਫੀਲਿੰਗ ਕਰ।
ਚਲੋ ਕਮਰੇ 'ਚ ਫਾਈਨਲੀ ਕਮਰਾ ਮਿਲ ਗਿਆ ਸਾਨੂੰ।
ਆ ਫੜ ਕੇ ਆ ਲੈ, ਇਹ ਚੱਕ ਕੇ ਚੱਲ ਮੈਂ ਕਮਰਾ।
ਬੁੱਕ ਤਾਂ ਅਸੀਂ ਪਹਿਲਾਂ ਦਾ ਕਰਵਾਇਆ ਸੀ ਤੇ ਪਰ ਉਹ ਕਹਿੰਦੇ ਸੀ ਸ਼ਾਮ ਨੂੰ ਮਿਲੂਗਾ।
ਅਮਾ ਤੁਸੀਂ ਵੀ ਕੁਛ ਚੱਕ ਲਿਓ ਚੰਗਾ।
ਮੈਂ ਆਉਂਦੀ ਆ, ਫੋਨ ਚੱਕ ਕੇ ਵੀਡੀਓ ਬਣਾ।
ਬਹੁਤ ਵਧੀਆ।
ਚਲੋ।
ਅਮਾ, ਦੋ ਡਬਲ ਬੈੱਡ ਆਏ।
ਮੈਂ ਚੱਲੇਗਾ ਉੱਤੇ।
ਇੱਕ ਉੱਪਰ, ਇੱਕ ਥੱਲੇ।
ਸਮਾਨ ਰੱਖਾਂ।
ਕਿਚਨ ਕਿੱਥੇ ਆ?
ਕਿਚਨ ਉੱਧਰ ਆ। ਉਹ ਸਾਂਝਾ।
ਉਹ ਫੋਟੋ ਖਿੱਚਣ ਨੂੰ ਉਹ
ਉਹ ਮਿਲੇ ਸਾਨੂੰ ਕਿਚਨ।
ਹਾਇਆ ਬੱਚਾ ਚਾਦਰ ਆ ਨਹੀਂ, ਮੈਂ ਚਾਦਰ ਲੈਣੀ।
ਚਾਦਰਾਂ ਆਪਾਂ ਲੈ ਕੇ ਆਂਦੀਆਂ। ਵੈਸੇ ਚਾਦਰਾਂ ਬਹੁਤ ਸਾਫ਼ ਆ।
Bro, how do you open it?
ਚਲ ਤੈਨੂੰ Open ਕਰਨਾ ਪੈਣਾ।
Bro.
ਕੀ ਆ?
ਕੀ ਕੀ ਮਿਲਿਆ?
ਤਿੰਨ ਗਲਾਸ, ਤਿੰਨ ਕੌਲੀਆਂ, ਤਿੰਨ ਪਲੇਟਾਂ।
ਤਿੰਨ ਤਿੰਨ ਗਲਾਸ, ਤਿੰਨ ਕੌਲੀਆਂ, ਤਿੰਨ ਪਲੇਟਾਂ।
ਇਹ ਧੋਵਾਂਗੇ ਪਹਿਲਾਂ।
ਤੈਂ ਤੈਂ ਨਹੀਂ ਦਿੱਤਾ।
ਉੱਥੇ ਕਿਚਨ 'ਚ ਲੈ ਕੇ ਧੋ ਆਉਂਦੇ। ਇਹ ਆਪਦਾ ਖਾਣਾ ਬਣਾਉਣਾ ਤੇ ਨਾਲ ਬਰਤਨ ਮਿਲੇ। ਤੇ ਚੱਲ ਆਪਾਂ ਉਹ ਵੇਖੇ ਰਸੋਈ ਤੇ ਵਾਸ਼ਿੰਗ ਮਸ਼ੀਨ ਬਾਥਰੂਮ 'ਚ ਹੈਗੀ ਆ। ਫਿਰ ਆ ਜਿਹੜੇ ਪਾ ਕੇ ਆਏ ਕੱਪੜੇ
ਵਾਸ਼ਿੰਗ ਮਸ਼ੀਨ ਤਾਂ ਨਹੀਂ ਮੇਰੇ ਹਿਸਾਬ ਨਾਲ ਹੋਣੀ।
ਪੁੱਛ ਲੈ। ਮੈਂ ਕਿਹਾ ਕਿੱਧਰ ਆ, ਕਿੱਧਰ ਤੇ ਆਵਾਂ ਮੈਂ? ਆਹ ਹੋਟਲ ਦੇ ਕਮਰੇ ਆ ਤੇ ਆਹ ਕਿਚਨ। ਕਿਚਨ 'ਚ ਆਪਾਂ ਆਪ ਵੀ ਬਣਾ ਕੇ ਖਾ ਸਕਦੇ ਆ। ਇਹਦੇ ਵਿੱਚ ਕੀ
ਚੈੱਕ ਆਊਟ ਡੇਟ ਲੈ ਕੇ।
ਦੁੱਧ ਦੁੱਧ ਵੀ ਹੈਗਾ ਇੱਥੇ। ਆਹ ਕਿਚਨ ਆ ਨਾ। ਆਪਾਂ ਆਪਾਂ ਵੀ ਪਾਸਤਾ ਪੂਸਤਾ ਇੱਦਾਂ ਹੀ ਬਣਾ ਲਾਂਗੇ ਆ ਕੇ। ਆਹ ਕਿਚਨ ਦੇ ਵਿੱਚ ਹੀ ਮਿਲਿਆ ਹੋਇਆ ਸਾਰਾ ਕੁਛ। ਇੱਥੇ ਬਰਤਨ ਵੀ ਸਾਫ਼ ਕਰ ਸਕਦੇ ਹਾਂ। ਫਰਿੱਜ ਇੱਥੇ ਬਹਿ ਕੇ ਖਾਣ ਨੂੰ। ਤੇ ਆਹ ਕਮਰਿਆਂ ਦੇ ਨਾਲ ਕਮਰਿਆਂ ਦੇ ਮੂਹਰੇ ਤਣੀਆਂ ਵੀ ਦਿੱਤੀਆਂ, ਆਪਾਂ ਕੱਪੜੇ ਧੋ ਕੇ ਪਾ ਸਕਦੇ। ਮੈਂ ਕਿਹਾ ਮਸ਼ੀਨ ਵੇਖੀ ਹੈਗੀ ਆ, ਵਾਸ਼ਿੰਗ ਮਸ਼ੀਨ? ਵਾਸ਼ਿੰਗ ਮਸ਼ੀਨ ਦੇਖੀ?
ਕਿਆ ਕਹਿਣਾ ਸੀ?
ਵਾਸ਼ਿੰਗ ਮਸ਼ੀਨ ਦੇਖੀ ਹੈਗੀ?
ਉਹ ਨਹੀਂ ਹੋਣੀ ਮੇਰੇ ਹਿਸਾਬ ਨਾਲ।
ਤੇ ਫਿਰ ਕੱਪੜੇ ਕਿਵੇਂ ਧੋਣੇ ਪੈਣਗੇ, ਹੱਥੀਂ?
ਹੱਥੀਂ, ਜਿਵੇਂ ਇੰਡੀਆ 'ਚ ਧੋਂਦੇ।
ਹਾਂ, ਉਹ ਤਾਂ ਇੱਥੇ ਆ, ਇੱਥੇ ਟੈਂਟ ਲਾ ਕੇ ਜਿਹਨੇ ਬੈਠਣਾ ਉਹ ਬਹਿ ਸਕਦੇ ਆ। ਆ ਨਾਲੇ ਪਾਪਾ ਨੂੰ ਦੱਸੇ ਦਿਖਾਈ ਇੰਡੀਅਨ ਰੈਸਟੋਰੈਂਟ ਆ ਜਿਹੜਾ ਆ ਨਾਲੇ ਹੀ ਆ, ਉਹ ਆ ਸਾਹਮਣੇ ਹੀ ਆ ਪਾਪਾ ਨੂੰ ਕਹਿ।
ਰੈਸਟੋਰੈਂਟ ਆ, ਹੋਟਲ ਆ, ਉਹ ਜ਼ਿਆਦਾ ਮਹਿੰਗਾ ਮੇਰੇ ਹਿਸਾਬ ਨਾਲ।
ਹੂੰ
ਆ ਜਿੰਨਾ ਨੇ ਹਨਾ ਟਰੈਕਿੰਗ ਤੇ ਕੈਂਪ ਲਾਉਣ ਆਉਣਾ ਹਨਾ, ਆਈ ਕੈਂਪ ਲਾ।
ਵਿੱਚ ਹੀ ਉਹ ਦੂਜੀ ਬੱਸ ਆ, ਉਹਦੇ ਵਿੱਚ ਵੀ ਆਪਾਂ ਰਿਹਾਇਸ਼ ਕਰ ਸਕਦੇ ਹਾਂ। ਉਹਦੇ ਵਿੱਚ ਵੀ ਕਿਚਨ, ਬਾਰ ਸਾਰਾ ਕੁਛ ਹੀ ਆ।
ਬਾਹਰ ਆ ਵਿੱਚ। ਮੈਂ ਇੱਕ ਪਾਪਾ ਨੂੰ ਦਿਖਾਉਂਦੀ ਆ, ਕਿਉਂਕਿ ਨਾਲ ਨਹੀਂ ਉਹ ਆਏ ਗੇ, ਬਿਜੀ ਸੀ ਥੋੜ੍ਹਾ ਜਿਹਾ। ਪਹਿਲਾਂ ਤਾਂ ਆਉਣਾ ਸੀ, ਫਿਰ ਨਹੀਂ ਆ ਪਾਏ। ਆ ਇੱਧਰ ਸ਼ਾਇਦ ਮਸ਼ੀਨ ਆ ਕੱਪੜੇ ਧੋਣ ਵਾਲੀ। ਹਾਂ ਹਾਂਜੀ, ਹੁਣ ਅਸੀਂ ਰੈਸਟ ਕਰਕੇ ਤੇ ਇਹ ਬੋਤਲਾਂ ਨਹੀਂ ਚੁੱਕੀਆਂ।
ਵਾਟਰ ਬੋਟਲ ਚੱਕ ਲਿਆ? ਉਹ ਉੱਥੋਂ ਭਰ ਲਾਂਗੇ ਫਿਰ।
ਠੀਕ ਆ, ਤੇ ਰੈਸਟ ਕਰਕੇ ਚੇਂਜ ਕਰਕੇ ਹੁਣ ਫੇਰ ਚੱਲੇ ਆ। ਤੇ ਹੁਣ ਲੈਣ ਚੱਲੇ ਹਾਂ ਅਸੀਂ, ਨਾਲ ਤਾਂ ਸੌਦਾ ਲੈ ਕੇ ਆਉਂਦੇ ਹਾਂ, ਕਿਉਂਕਿ ਕਿਚਨ ਹੈਗਾ, ਬਰਤਨ ਵੀ ਮਿਲ ਗਏ। ਕੋਈ ਨਾ ਕੋਈ ਪਾਸਤਾ ਵਗੈਰਾ, ਬ੍ਰੈਡ ਬਰੂਡ, ਦੁੱਧ, ਇਹੋ ਜਿਹੀਆਂ ਚੀਜ਼ਾਂ ਲੈ ਕੇ ਆਵਾਂਗੇ ਜਿਹੜੀਆਂ ਕਿ ਮੋਰਨਿੰਗ ਚਾਹੀਦੀਆਂ ਹੋਈਆਂ ਬ੍ਰੇਕਫਾਸਟ ਲਈ। ਤੇ ਨਹੀਂ ਹੈ ਨਹੀਂ।
ਖੰਡ ਤਾਂ ਨਹੀਂ ਸੀ ਉੱਥੇ ਪਈ?
ਤੇ ਰਾਤ ਨੂੰ ਹੁਣ ਡਿਨਰ ਤਾਂ ਬਾਹਰ ਹੀ ਕਰਕੇ ਆਵਾਂਗੇ।
ਫਿਰ ਤਾਂ ਆਪਾਂ ਐਂ ਕਰਨਾ ਸੀ ਬਰੋ, ਬਾਹਰ ਤੋਂ ਕੱਪੇ ਪੀਤੀ ਸੀ।
ਕਿਵੇਂ
ਧੁੱਪੇ ਜ਼ਿਆਦਾ ਵਧੀਆ ਹੁੰਦੀ।
ਅਸੀਂ ਵਾਪਸ ਵੀ ਆ ਗਏ, ਤੇ ਹੁਣ ਹਜੇ ਲੋਕੀ ਫੇਰ ਵੀ ਕਿੰਨੀਆਂ ਲਾਈਨਾਂ ਲੱਗੀਆਂ ਦੇਖੋ। ਸ਼ਾਮ ਨੂੰ ਜ਼ਿਆਦਾ ਜਾਂਦੇ ਹੋਣਗੇ ਹਨਾ, ਕਿਉਂਕਿ ਸ਼ਾਮ ਨੂੰ ਇੱਕ ਤਾਂ ਗਰਮੀ, ਉਦੋਂ ਆਪਾਂ ਜਦੋਂ ਗਏ ਸੀ ਫੇਰ ਵੀ ਠੀਕ ਸੀ ਉੱਪਰ ਤੇ ਪਤਾ ਭੀੜ ਜ਼ਿਆਦਾ ਸੀ, ਉਹ ਸੀਗਾ।
ਨਾਲ ਭੀੜ ਭੀੜ ਜ਼ਿਆਦਾ ਹੁੰਦੀ।
ਇੱਥੇ ਨਹੀਂ ਬਹੁਤ।
ਪਾਣੀ ਤਾਂ ਮੈਨੂੰ ਹੁਣੇ ਪਿਆਸ ਲੱਗ ਜਾਂਦੀ, ਬੋਤਲ ਆਪਾਂ ਲੈ ਕੇ ਨਹੀਂ ਆਏ।
ਹਾਂ,
ਉਹ ਖਾਧਾ ਹੈ ਨਾ ਸਮੋਸੇ ਤੇ ਪਕੌੜੇ, ਉਹਦੇ ਨਾਲ ਲੱਗੇ।
ਇਹਨੂੰ ਵੇਖਣਾ। ਅੱਛਾ, ਇਹ ਇੱਕ ਪਹਾੜਾਂ ਹੈ ਤੇ ਇਹ ਸਵੈਟ ਸਿਟੀ ਹੈ ਤੇ ਦੂਜਾ ਭਾਗੀ ਹੈ, ਰਾਈਟ?
ਇੰਟਰਲਾਕਨ ਹਸਪੀਟਲ ਉਹ ਪਹਾੜਾਂ ਦੇ ਬਾਹਰ ਸਹੀ ਆ।
ਵਾਓ,
ਹਾਂ ਹਾਂ ਹਾਂ।
ਇਹਦੇ ਹਰਿਆਲੀ ਵਾਲੇ ਵਧੀਆ। ਮੈਨੂੰ ਲੱਗਦਾ ਤੁਸੀਂ ਮੈਂ ਕਿ ਜਾਣ ਕੇ ਹਰਿਆਲੀ ਵਾਲਾ ਚੁਣਿਆ ਨਾ, ਕਿ ਨਹੀਂ?
ਜਾਣ ਕੇ ਕਿ ਤੁਹਾਨੂੰ ਕੀ ਹੈ Switzerland ਚ ਹਰਿਆਲੀ।
ਸਭ ਤੋਂ ਫੇਮਸ ਆ ਸਾਥ।
ਅੱਛਾ, ਇਹ ਜਗ੍ਹਾ ਸਭ ਤੋਂ ਫੇਮਸ ਆ। ਚੱਲ ਦੇਣ ਦੇਣ ਸਾਈਂ ਇਹ ਫਲਾਵਰ ਹੀ ਫਲਾਵਰ ਆ ਹਰੇਕ ਜਗ੍ਹਾ।
ਹੁਣ ਇੱਥੇ ਝੀਲ ਤੇ ਕੱਲ੍ਹ ਨੂੰ ਬੈਠਾਂਗੇ, ਹੁਣ ਇੰਨਾ ਟਾਈਮ ਨਹੀਂ ਗਾ ਕਿਉਂਕਿ ਹੁਣ ਅਸੀਂ ਚੱਲੇ ਹਾਂ ਮਾਰਕੀਟ। ਗੇਂਦੇ ਦੇ ਫੁੱਲ ਕਿੰਨੇ ਵਧੀਆ ਕਲਰ।
ਹਾਂ।
ਬੱਚੇ ਉਹ ਲੰਘ ਗਏ ਅੱਗੇ। ਗੁਲਾਬ
ਕਹਿੰਦਾ ਅੱਡਾ।
ਆਹ ਸਾਹਮਣੇ ਇੰਡੀਅਨ ਰੈਸਟੋਰੈਂਟ। ਹੁਣ ਇੱਧਰ ਆਏ ਆ, ਵੇਖਦੇ ਹਾਂ ਕੀ ਖਾਣੇ ਪੀਣੇ ਆ। ਸੀਗਾ ਮੈਂ ਕਿ ਮੀਨੂ ਕਿ ਇੱਧਰ ਆ? ਹਾਂਜੀ, ਆਹ ਵਾ ਇੱਥੋਂ ਦੀ ਮਾਰਕੀਟ ਜਿਹੜੀ ਵੱਡੀ ਆ ਖੂਬ। ਤੇ ਇੱਥੇ ਚੱਲੇ ਆ, ਲੈ ਕੇ ਆਉਂਦੇ ਆ ਸਮਾਨ।
ਜਿਹੜਾ ਇੱਥੇ ਸੈਟਲ ਬਣਾਉਣਾ ਹੋਇਆ।
ਦੇਖ ਲਾ ਨਾ ਮੈਂ ਗਾਂਹ ਜਿਹੜੇ ਉਹ ਆ, ਉਹਨਾਂ ਤੇ ਵੀ ਤਾਂ ਫੁੱਲ ਟੰਗੇ ਹੋਏ ਆ ਗਮਲਿਆਂ ਤੇ। ਬੈਂਕ ਆ ਇਹ
ਥੱਲੇ ਦਾ।
ਸਾਹਮਣੇ ਬੈਂਕ। ਮਾਲ 'ਚ ਵੀ ਹੋ ਕੇ ਆਵਾਂਗੇ, ਪਹਿਲਾਂ ਤਾਂ ਮਾਰਕੀਟ ਚੱਲੀਏ। ਮਾਰਕੀਟ 'ਚ ਦੇਖਦੇ ਹਾਂ ਕੀ ਪ੍ਰਾਈਜ਼ ਆ ਇੱਥੋਂ ਦੇ, ਇਟਲੀ ਨਾਲੋਂ ਸਸਤੇ ਆ ਕਿ ਮਹਿੰਗੇ ਆ। ਮਹਿੰਗੇ ਹੀ ਹੋਣੇ ਆ, ਸਸਤੇ ਤਾਂ ਕਿੱਥੇ ਹੋਣੇ। ਦੇਖ, ਸਭ ਤੋਂ ਪਹਿਲਾਂ ਇੱਥੇ ਹੀ ਪਤਾ ਲੱਗਦਾ ਵੀ ਮਹਿੰਗਾ ਹੈ। ਆਪਣੇ ਉੱਥੇ ਇੱਕ ਦਾ ਹੁੰਦਾ ਨਾ। ਨੋ ਨੋ ਨੋ।
ਜੋ ਚਾਹੇ
ਮੈਂ ਇਟਾਲੀਅਨ ਚ ਐਵੇਂ ਭੁੱਲ ਜਾਂਦੀ ਵੇਖੀ ਕਿ ਮੈਂ ਕਿਹਾ ਬਨਾਨੇ ਲੈ ਲਈ ਇੱਕ ਤਾਂ ਸਟ੍ਰਾਬੇਰੀ ਲੈਣੀ ਆ।
ਸਟ੍ਰਾਬੇਰੀਆਂ ਕਿੰਨੀਆਂ ਦੀਆਂ ਨੇ?
ਇਹ ਰੇਟ ਤਾਂ ਨਹੀਂ ਲਿਖਿਆ।
ਉਹ ਲਿਖੇ ਹੋਣਗੇ।
ਨਾ।
ਨਹੀਂ ਨਹੀਂ, ਆਹ ਵੇਖ, ਆਹ ਦੇ, ਆਹ ਵੇਖੀ, ਫਰੂਟ ਕੱਟੇ ਹੋਏ ਆ।
ਕਿੰਨਾ ਪਿੱਛੇ ਹੀ
ਨਹੀਂ ਬਈ, ਹੈ ਤਾਂ ਚਿਕਨ
ਚਿਕਨ ਆ ਇਹ, ਲੈਣਾ ਚਲੋ।
ਆਨ ਜਿਵੇਂ
ਮੈਂ ਕਹਾ ਸੀ ਬਨਾਨੇ ਚੁੱਕਿਓ ਪਹਿਲਾਂ। ਇਹ ਤਾਂ ਇੱਥੇ ਉਹ ਕਰਨਾ ਪੈਣਾ, ਚੁੱਕ ਕੇ ਪਾਸ਼ਾ ਨੂੰ ਤਾਜ਼ੇ ਲੈ ਲਾ ਉਹ।
ਉਹਦੇ ਵਿੱਚ ਆਪਾਂ ਨੂੰ ਰੂਮ ਨੰਬਰ ਲਿਖ ਕੇ।
ਪਾਸੇ ਪੋਇਜ਼ਨਿੰਗ
ਅੱਛਾ, ਰੂਮ ਨੰਬਰ ਨਾਲ ਦਿੰਦੇ ਆ।
ਇਹਦੇ ਜਾਇਓ ਨਾ
ਜਾਣਾ ਕਿੱਥੇ ਆਪਾਂ?
ਹੈ ਵੀ
ਆਹ ਕੀ ਚੀਜ਼ ਆ? ਮੈਂ ਕਿਹਾ ਪ- ਪਪੀਤਾ ਹਨਾ। ਆਹਾ ਕੀ ਅੰਜੀਰ। ਕੋਈ ਜੂਸ ਲੈ ਲਾ ਸਾਨੂੰ, ਜੂਸ ਪੀ ਲਾਂਗੇ ਪਾਸਤੇ ਦੇ ਨਾਲ। ਮੈਂ ਕਿਹਾ ਜੂਸ ਲੈ ਲੈਨੇ ਆ, ਜੂਸ ਪੀ ਲਾਂਗੇ ਜੇ ਪਾਸਤਾ ਬਣਾਇਆ ਤਾਂ। ਚੁੱਕ ਲੈ, ਨੰਬਰ ਵੇਖ ਇਹਨਾਂ ਦਾ ਕਿੰਨਾ।
ਐ ਪਤਾ ਨਹੀਂ ਸੀ।
ਇਹ ਫਿਰ ਉਵੇਂ ਪੈਕਟ ਹੀ ਲੈਣਾ ਪਊਗਾ ਮੈਨੂੰ ਲੱਗਦਾ ਹਨਾ। ਉਵੇਂ ਲੈ, ਉਹ ਤੇ ਫਰਿੱਜ ਹੈਗੀ ਆ, ਉਹਦੇ ਵਿੱਚ ਰੱਖ ਲਾਂਗੇ। ਲੈ ਲਾ। ਨੰਬਰ ਕਿੰਨਾ ਇਹਦਾ?
ਇੱਕ ਸੌ ਪੰਜਾਹ। ਕੀ ਕਰਾਂ ਇਹਨੂੰ ਮੈਂ?
ਪਲਾਸਟਿਕ ਪੰਜਾਹ ਹੀ ਦਾ
ਇੱਕ ਵੀ।
ਇੱਕ ਵੀਹ ਦੇ।
ਓ
ਠੀਕ ਆ ਨਾ ਫਰੂਟ।
ਮੈਂ ਦੇਖਿਆ ਸੀ ਨੈਟ ਤੇ, ਮੈਂ ਨੈਟ ਤੇ ਦੇਖਿਆ ਸੀਗਾ
ਇਹ ਜੀ ਨਾਲ ਜ਼ਿਆਦਾ ਸਸਤੇ ਆ।
ਮੈਂ
ਬਨਾਨੇ ਸਸਤੇ।
ਬਨਾਨੇ ਦਾ ਜੂਸ ਵੇਖ ਇੱਕ, ਹੁਣ ਜੂਸ ਚੁੱਕ, ਬਨਾਨੇ ਖਾਈ ਚੱਲਾਂਗੇ ਨਾ।
ਇਹ ਬਣਾ ਨਹੀਂ ਲੈ ਲਓ।
ਬਨਾਨੇ ਬਹੁਤ ਸਸਤੇ ਮਿਲੇ। ਆਹ ਸ਼ਾਨੂ, ਇਹਦੇ ਵਿੱਚ ਮੈਂਗੋ ਵਾਲਾ ਵੀ ਆ, ਮੈਂਗੋ ਵਾਲਾ ਵੀ ਜੂਸ ਆ,
ਹਾਂ।
ਅਨਾਰਾਂ ਵਾਲਾ।
ਹਾਂ, ਸੋਹਣਾ ਚਲੋ।
ਜੋ ਜੀ
ਨੂੰ ਦੇਖੀ ਕਿੰਨੇ ਮਹਿੰਗੇ ਜੂਸ ਆ ਨਾ, ਆਪ ਉੱਥੋਂ ਨਾਲੋਂ ਤਾਂ ਬਹੁਤ ਆਹ ਦੇ ਸਸਤੇ ਵੀ ਆ ਸਾਨੂੰ। ਆਹ ਦੇ ਕੀਵੀਆਂ ਵਾਲਾ ਕਿੰਨਾ ਇੱਕ ਯੂਰੋ ਦਾ, ਸਸਤੇ ਵੀ ਆ।
ਲੈਣਾ ਬਈ ਤੂੰ
ਆ ਲੈ ਲਈ ਇੱਕ, ਫੜ। ਮੈਂ ਤਾਂ ਪੁੱਛ, ਮੈਂ ਕਿਹਾ ਆ ਲੈਣ ਲੱਗਿਆ ਸੀ ਜੂਸ,
ਤੇ ਤਾਂ ਇੱਕ ਹੋਰ ਲੈ ਲਓ। ਤੂੰ ਲੈਣਾ?
ਉਹਦੇ ਨਾਲ ਦਾ ਮੈਕਸ ਲੈਣਾ ਮਸੰਮੀ ਵਾਲਾ।
ਆਹੀ ਠੀਕ ਆ।
ਆਹ ਲਏ ਅਸੀਂ ਤਾਂ ਇੱਕ ਇੱਕ ਯੂਰੋ ਦੇ ਆ।
ਦੋ ਲੈਣੇ?
ਕੀ ਆ ਇਹ?
ਇਹ ਹੈਗੇ ਆ ਨਹੀਂ ਨਹੀਂ ਬਨਾਨੇ ਤੇ ਪਪੀਤੇ ਵਾਲੇ ਆ।
ਸੈਂਪਰੇ ਔਰੇਂਜ ਵਾਲੇ ਲੈਂਦੇ ਆ ਤੁਸੀਂ? ਸੈਂਪਰੇ ਬਨਾਨਾ ਹੀ ਲੈਣੇ ਆ?
ਹਾਂ,
ਫੇਰ ਕੀ ਲੈ ਫਿਰ ਚਲੋ।
ਮੈਂ ਤਾਂ ਉਹ ਲਊਂਗੀ।
ਆਪਾਂ ਜਿਹੜਾ ਉੱਥੋਂ ਲੈ ਕੇ ਆਂਦੇ ਆਪਣੇ ਉਹ ਵੀ ਨਹੀਂ ਕੱਢੇਗਾ ਸਮਾਨ। ਫਰੂਟ ਬਸ ਇਹੀ ਕੀ
ਪਾਸੇ ਹੋ।
ਬਣੀ ਬਣਾਈ ਕੌਫੀ ਆ
ਕੈਫੇ।
ਆ ਲੈ ਲਓ ਮੈਂ
ਲੈ ਲਾ।
ਚਾਕਲੇਟ।
ਚਲੋ।
ਇੱਧਰ ਮੈਂ ਯੂਨੀਵਰਸਿਟੀ ਪੜ੍ਹਨ ਜਾਂਦੀ ਸੀਗੀ, ਇਹ ਜਿਹਾ ਕੁਛ ਜਵਾਕ ਖਾਂਦੇ ਆ ਉੱਥੇ, ਸੂਪ ਬਣਾ ਕੇ ਮੰਮਾ ਬਹੁਤ ਸਵਾਦ ਲੱਗਦੇ ਆ।
ਹਾਂ, ਸੂਪ ਸੂਪ ਬਣਾ ਲਾਂਗੇ, ਲੈ ਲਓ ਸੁਬਾਹ ਫੂ ਸੂਪ ਬਣਾ ਲਾਂਗੇ, ਤਾਂ ਪਾਸਤਾ ਬਣਾਵਾਂਗੇ।
ਦੇ ਦੇ ਕਿਹੜੇ ਕਿਹੜੇ ਸੂਪ ਆ?
ਦੇਖ ਸਾਨੂੰ ਕਿਹੜਾ ਸੂਪ ਲੈਣਾ।
ਇਹ ਤਾਂ ਭਾਸ਼ਾ ਨਹੀਂ।
ਦੋ ਹੀ ਲੈ।
ਚਿਕਨ ਦੀਆਂ ਦਾਲਾਂ ਪਈਆਂ। ਕਿਹੜਾ ਲੈਣਾ? ਪਾਸਤਾ ਉੱਥੇ ਪਿਆ ਵੀ ਸੀ।
ਪਾਸਤਾ ਤੇ ਪਿਆ ਵੀ ਆ।
ਚਲ ਫਿਰ ਪਾਸਤਾ ਤਾਂ ਹੈਗਾ ਹੀ ਆ।
ਔਰ ਕਿਹੜਾ ਫੈਰ ਤੇ ਦੇ ਸਾਰੇ ਲੁੱਟੇ ਨੇ।
ਆਈ ਆ ਇੱਥੇ ਤਾਂ ਪਾਸਤਾ ਠੀਕ ਆ, ਮੈਂ ਕੋਈ ਰੇਟ ਲੱਗਦਾ ਮੈਨੂੰ।
ਉਹੀ ਤੋੜੂਗਾ ਇੱਕ ਇੱਕ ਯੂਰੋ ਦਾ ਪਾਸਤਾ ਆਪਾਂ ਦੋਵਾਂ ਦੋਵਾਂ।
ਹਾਂ, ਚੱਲ ਫਿਰ ਪਾਸਤਾ ਤਾਂ ਪਿਆ।
ਆ ਦੇ ਆ ਵੱਡਾ।
ਹਾਂ, ਇਹ ਤਿੰਨ ਦਿਨ ਕੱਢ ਜਾਣਗੇ, ਇਹ ਲੈ ਲਾ।
ਹਮ ਤੇ ਅੰਦਰ ਪਾਸਤਾ ਹੀ ਖਾਈਆ।
ਆਹੋ।
ਮੈਂ ਕੋ ਥੋੜਾ ਹੋਆ ਆਪਾਂ ਨੂੰ, ਆਪਾਂ ਇੱਕ ਪੈਕਟ ਲੈ ਲਾ, ਮੈਂ ਤਾਂ ਕਹਿੰਦੀ।
ਲੈ।
ਚਾਕਲੇਟ, ਤੇਲ ਲੈਣਾ।
ਛੰਨ
ਅਰਸ਼ਾਨ
ਛੰਨ।
ਥਰਮੋਸ਼ ਬੋਤਲਾਂ ਵੇਖ।
ਕੱਲ੍ਹ ਨੂੰ ਲੈ ਜਾਂਗੇ।
ਉਹ ਤਾਂ ਹੁਣ ਆਪਾਂ ਜਿੰਨਾ ਅੱਜ ਬਣਾਉਣਾ ਅੱਜ ਲੈ ਚੱਲੀਏ, ਫਿਰ ਤੁਰੇ ਫਿਰਦੇ ਬਾਹਰ ਖਾ ਲਿਆ ਤਾਂ ਫਿਰ ਜੇ ਨਾ ਹੋਇਆ ਫਿਰ ਸ਼ਾਮ ਨੂੰ ਫਿਰ ਲੈ ਚੱਲੇ ਕਰ। ਹਾਂ, ਆਹ ਆਹ ਕੀ ਆ? ਮੈਂ ਨਾ ਨਾ ਕੋਕੋਨਟ ਦਾ ਕੀ ਆ?
ਮਿਲਕ ਤੇ ਦੁੱਧ।
ਸਾਡੇ ਹੁਣ ਦੁੱਧ ਲੈਣਾ ਇੱਕ, ਆਪਾਂ ਤੇਲ ਲੈਣਾ। ਚਲੋ।
ਕੀ ਪਤਾ ਇਹ ਇੰਡੀਅਨ ਸਮਾਨ ਵੀ ਹੋਵੇ।
ਇੰਡੀਅਨ ਇੱਥੇ ਮਾਰਕੀਟ ਤਾਂ ਹੋਊਗੀ, ਪੁੱਛਣ ਵਾਲਾ।
ਨਹੀਂ, ਇਹਦੇ ਵਿੱਚ ਵੀ ਹੋ ਸਕਦਾ।
ਚਲ ਗਾਂਹ ਜਾ ਕੇ ਵੇਖੀਏ ਸਾਰ।
ਮੈਂ ਕੋ ਮਿੱਠਾ ਲੈ।
ਮੈਂ ਵੀ ਲੈ ਲੈਣ ਤੇ ਕਿਹੜੀ ਆਈਸਕ੍ਰੀਮ ਲੈਣੀ ਆ?
ਉਹ ਬਹੁਤ ਮਹਿੰਗੀ।
ਮੈਂਗੋ ਵਾਲੀ ਆ?
ਹਾਂ।
ਕਿੱਥੇ ਪਈ ਆ?
ਆ ਦੇ, ਬਹੁਤ ਮਹਿੰਗੀ ਆ ਪਰ।
ਆ ਲੈ ਲਓ।
ਇਹ ਵੀ ਮੈਂਗੋ ਆ।
ਹਾਂ, ਮੈਂਗੋ ਵਾਲੀ ਆ।
ਇਹ ਬੇਰੀ ਆ ਦੇ।
ਆ ਲੈ ਵਨੀਲਾ।
ਇਹ ਜਿਹੜੀ ਆਪਣੇ ਇੰਡੀਆ 'ਚ ਹੁੰਦੀ ਉਹ ਹੈ, ਜਿਹੜੀ ਇੰਡੀਆ 'ਚ ਹੁੰਦੀ ਉਹ ਨਹੀਂ ਮਿਲਦੀ ਦਾਣਿਆਂ ਜਿਹੀ ਵਾਲੀ।
ਕਿਹੜੀ?
ਲੈ ਲਓ, ਆਪਾਂ ਤਿੰਨ ਜਾਣੇ ਆ, ਆਈਸਕ੍ਰੀਮ
ਹੂੰ।
ਤਿੰਨ ਜਣੇ ਖਾ ਲਾਂਗੇ।
ਕਿਹੜੀ ਲੱਗੀ ਤੁਹਾਨੂੰ?
ਲੈ ਲਈ? ਕਿਹੜੀ ਲੈਣੀ ਆ?
ਆ ਦੇ ਓਏ।
ਹੁਣ ਪਾਸਤੇ 'ਚ ਵੇਖੋ ਕੀ ਕੀ ਪਾਉਣਾ।
ਓਏ, ਆ ਕੀ ਆ?
ਪਾਸੇ ਦੇਖ ਪਤਾ।
ਆ ਦੇ ਤਾਂ ਲਿਆ, ਉਹੀ ਪਾਈਦਾ।
ਹੋਰ ਕੀ ਲੈਣਾ?
ਪਾਸਤਾ ਤੇ ਉਹ ਤੇਲ ਤੇ ਦੁੱਧ ਲੈ ਲਈਏ ਫਿਰ। ਆਇਆ ਛੇਆਂ ਵੀਹਾਂ ਵੀਹਾਂ ਦੇ ਆ। ਵੇਖ ਆਪਣੇ ਕਿੰਨੇ ਸਸਤੇ ਆ ਇਹ। ਤਿੰਨਾਂ ਕੁ ਦਾ ਡਬਲ ਰੇਟ ਆ ਇੱਥੇ ਆਪਣੇ ਨਾਲ। ਆ ਜਾ, ਮੈਂ ਕਿੱਧਰ ਵੀ ਸਮਾਨ ਦੁੱਧ ਇੱਧਰ ਪਿਆ।
ਪਤਾ ਨੀ ਕਿਹੜਾ ਕਿਹੜਾ।
ਅੰਤੈਰੋ ਦੇਖੋ, ਅੰਤੈਰੋ ਕਿੱਥੇ ਆ?
ਆ ਦੇ ਲਿਖਿਆ ਐਨ ਟੀ ਐ।
ਅੰਤੈਰੋ ਲੈਣਾ। ਤੇ ਗੰਢੇ ਤਾਂ ਬਹੁਤ ਸਸਤੇ ਆ।
ਇਹ ਸਾਰੇ ਬਾਇਓ।
ਹੈਂ, ਕੀ ਲੈਣਾ?
ਇੱਕ ਘੰਟਾ ਹੈ।
ਇੱਕ ਗੰਢਾ ਗੋਭੀ ਅੱਠਾਂ ਦੀ।
ਇਹ ਤੇ ਇਹ ਵੀ ਚਲਾ ਇੱਕ ਬਹੁਤ ਆ।
ਪਾਸਤੇ ਵਾਸਤੇ ਲੈਣਾ, ਚੱਕ ਫਿਰ ਲਿਆ ਲਫਾਫਾ।
ਆ ਦੇ। ਗੋਭੀ ਦੇ ਪਾਓ।
ਗੰਡੇ ਚ ਰੱਖ, ਗੰਡਾ ਰੱਖਦੇ ਨੂੰ ਸ਼ਰਮ।
ਲੈ ਕੇ ਸ਼ਰਮ ਕਰ, ਇੰਨਾ ਸਮਾਨ ਤਾਂ ਲੈ ਲਿਆ।
ਐਂ ਕੋਲ ਦੋ ਹੋਰ।
ਹੁਣ ਮਹਿੰਗਾਈ ਜੇ ਅਸੀਂ ਹੁਣ ਇੰਨਾ ਟੋਕਰੇ ਤਾਂ ਨਹੀਂ ਮਾਰਦੇ।
ਇਹ ਕਾਰਡ ਮਾਰ।
ਉਹ ਤੇ ਆਪਣੇ ਇੰਨੀਆਂ ਰੇਹੜੀਆਂ ਭਰਦੀਆਂ ਇਟਲੀ 'ਚ।
ਇਹ ਕਾਰਡ ਮਾਰ।
ਇਹ ਨਾਰਮਲ ਰੇਟ।
ਕਾਟ ਮਾਰਨਾ, ਕੱਟ ਮਾਰ, ਪੈਸੇ ਦੇਣੇ, ਪੈਸੇ ਦੇ ਦਿੰਨੇ ਦੇਖ।
ਪੈਸੇ ਦੇ ਦੋ, ਨਾਲੇ ਆਪਾਂ ਨੂੰ ਉਹ ਮਿਲ ਜਾਣਗੇ।
ਉਹ ਇੰਨੇ ਤੂੰ ਕੀ ਕਰਨੇ ਆ ਬਟਾ ਬਟਾ ਕੇ?
ਕਲੈਕਸ਼ਨ।
ਉਹ ਲੈ ਕਲੈਕਸ਼ਨ।
ਮਾਰ ਦੋ।
ਆ ਬੈਗ ਲੈ ਲਿਆ, ਠੀਕ ਬੈਗ 'ਚ ਪਾ ਲਓ।